ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਨੂਰਪੁਰ, ਜ਼ਿਲ੍ਹਾ ਅਮ੍ਰਿਤਸਰ ਪੈਂਦਾ ਜੀ, ਤਹਿਸੀਲ ਅਜਨਾਲਾ, ਅਟਾਰੀ ਦੇ ਬਿਲਕੁਲ ਲਾਗੇ ਹੈ ਜੀ ਇਹ ਪਿੰਡ। ਤੇ ਵੀਰਾਂ ਨੂੰ ਵਪਾਰ ਦਾ ਕੰਮ ਕਰਦੇ ਆ। ਅੱਜ ਵੀ ਇਹਨਾਂ ਕੋਲ ਤਿੰਨ ਚਾਰ ਦੇ ਲਗਭਗ ਪਸ਼ੂ ਸੇਲ ਆ, ਨਾਲ ਚਲੋ ਮੱਝਾਂ ਵੀ ਤੇ ਗਾਵਾਂ ਵੀ ਹੈ ਜੀ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਹੈ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੋ?
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹੋਰ ਬਾਈ ਜੀ ਕੀ ਹਾਲ ਚਾਲ ਜੋ? ਤੁਹਾਡਾ ਵੀ ਬਿਲਕੁਲ ਆਉਣ ਤੇ ਸਭ ਤੁਹਾਡੇ ਦਾ ਸਵਾਗਤ ਹੈ ਬਾਈ ਜੀ।
ਵਧੀਆ ਵਧੀਆ, ਹੋਰ ਸੁਣਾਓ? ਚਲੋ ਵਪਾਰ ਬਹੁਤ ਟਾਈਮ ਕਰਦੇ ਨੇ ਜੀ।
ਹਾਂਜੀ, ਕਾਫੀ ਟਾਈਮ ਹੋ ਗਿਆ ਬਾਈ ਜੀ।
ਠੀਕ ਹੈ।
ਹਾਂਜੀ, ਵੀਡੀਓ ਆਪਣੀ ਪਹਿਲੀ ਤੁਹਾਡੇ ਚੈਨਲ ਤੇ ਚੱਲੀ ਆ।
ਹਾਂਜੀ ਹਾਂਜੀ,
ਹਾਂਜੀ, ਵਪਾਰ ਨੂੰ ਤਾਂ ਕਾਫੀ ਟਾਈਮ ਹੋ ਗਿਆ।
ਚਲੋ ਠੀਕ।
ਹਾਂਜੀ, ਆਪਣੇ ਕੋਲ ਵੀਰ ਜੀ ਤਿੰਨ ਗਾਈਆਂ ਜੋ ਤੇ ਇੱਕ ਮੱਝ ਆ।
ਅੱਜ ਵੀਰ ਜੀ ਫਿਰ ਕਿੰਨੀ ਆ? ਹਾਂਜੀ, ਤਿੰਨ ਗਾਵਾਂ ਇੱਕ ਮੱਝ।
ਹਾਂਜੀ,
ਦੱਸੋ ਫਿਰ ਇਹਦੇ ਬਾਰੇ।
ਇਹ ਵੀਰ ਜੀ ਮਤਲਬ 13 14 ਕਿਲੋ ਬੋਲਾ ਹੋਊਗਾ ਇਹਦੇ ਥੱਲੇ।
ਅੱਛਾ, ਬੋਲਾ ਹੀ ਹੈ ਜੀ ਹੈ।
ਹਾਂਜੀ, ਪੰਜਵਾਂ ਦਿਨ ਜੋ ਇਹਨੂੰ ਸੂਈ ਨੂੰ।
ਹਾਂਜੀ ਹਾਂਜੀ,
ਤੇ ਬਾਕੀ ਠੰਡੀ ਸੀਲ ਹੈ, ਜਿੱਦਾਂ ਮਰਜ਼ੀ ਕੋਈ ਦੋ ਡੰਗ ਚਾਰ ਡੰਗ ਆਪਣੇ ਘਰ ਤਸੱਲੀ ਕਰਕੇ ਚੋ ਕੇ ਲੈ ਜੀ।
ਬਿਲਕੁਲ ਜੀ ਬਿਲਕੁਲ। ਬੱਚਾ ਮਗਰ ਜੀ ਆਹ ਵਾਲਾ ਬੱਚਾ ਹੈ ਜੀ, ਖੋਲੋ ਫਿਰ।
ਹਾਂਜੀ, ਆ ਵੱਛਾ ਬਾਬਾ ਜੀ ਇਹਦੇ ਮਗਰ। ਹਾਂਜੀ, ਨਾੜੂ ਜੋ ਬੱਚੇ ਦਾ ਇਹਦੇ ਨਾਲ।
ਠੀਕ ਆ।
ਹਾਂਜੀ, ਇਹ ਵੀਰ ਜੀ 14 ਕਿਲੋ ਹੁਣ ਦੁੱਧ ਹੋਊਗਾ ਇਹਦੇ ਥੱਲੇ, ਬੋਲਾ ਹੋਊਗਾ।
ਤਾਂ ਬਾਈ ਜੀ ਕਿੰਨਾ ਕਰੂ ਦੁੱਧ ਜੀ ਇਹ? 14 ਕਿਲੋ ਦੁੱਧ ਹੈ। ਠੀਕ, ਬੋਲਾ ਵੇਖੋ ਜੀ, ਵੱਡੀ ਵੈੜ ਨਾਲੇ ਪੂਰੀ ਪੂਰੀ ਜ਼ਬਰਦਸਤ ਵੈੜ ਹੈ ਜੀ।
ਹਾਂਜੀ, 20 ਕੁ ਲੀਟਰ ਦੀ ਆਸ ਹੈਗੀ ਮਤਲਬ ਦੇ ਦੂਗੀ। ਹਾਂਜੀ, ਵੱਡੀ ਪੂਰੀ।
ਤੇ ਦੇਖੋ ਕੁਆਲਿਟੀ ਵੈੜ। ਬਸ ਆ ਜਾਓ ਆ ਜਾਓ ਆ ਜਾਓ, ਚੋ ਆ ਜਾਓ, ਇਹ ਬਿਲਕੁਲ ਵਧੀਆ।
ਬਾਕੀ ਠੰਡੀ ਸੀਲ ਹੈ ਵੀਰ ਜੀ, ਬਿਲਕੁਲ ਵੀਰ ਜੀ ਮੋਗੇ ਵਾਂਗੂ ਆਉਂਦੀ।
ਠੀਕ ਆ।
ਹਾਂਜੀ, ਕੋਈ ਚੱਕਰ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਨਹੀਂ ਨਹੀਂ, ਠੀਕ ਆ ਬਾਈ ਜੀ, ਬੰਦ ਹੋ ਜੀ। ਭਾ ਬਿਲਕੁਲ ਜਾਇਜ਼ ਹੀ ਰੱਖਿਆ ਜੀ, ਕੋਈ ਪਹਿਲੀ ਵੀਡੀਓ ਬਣਾ ਲਾਂਗੇ ਤੁਹਾਡੀ।
ਭਾ ਵੀਰ ਜੀ ਜਿਸ ਤਰ੍ਹਾਂ ਦੀ ਵੈੜ ਉਸ ਤਰ੍ਹਾਂ ਦਾ ਹੀ ਭਾ ਹੈ ਕਿ ਜਾਇਜ਼ ਹੀ ਆ।
ਬੋਲੋ
57,000 ਦੀ ਵੀਰ ਜੀ ਦੇ ਦਾਂਗੇ।
ਕਿੰਨਾ ਮੰਗਦਾ? ਆਪੇ ਨਹੀਂ, ਆਪੇ ਕਰ ਦੋ, ਪਹਿਲੀ ਦੇ ਕਰਦੇ, ਪਹਿਲੀ ਤੁਹਾਡੇ ਕੋਲ ਆਏ ਆ।
ਤੁਸੀਂ ਕਰ ਦੋ ਜੋ ਕਰਨਾ, ਆਪੇ ਦੱਸ ਦਿਓ ਤੁਸੀਂ ਤਾਂ। 2000 ਛੱਡ ਦਾਂਗੇ ਵੀਰ ਜੀ, 55 ਧੱਕਾ ਹੋਣਾ ਜੋ 53,000 ਦਾ ਧੱਕਾ ਹੋਣਾ।
ਚੱਲ ਦੋ ਹੀ ਹੋਰ ਜਾਣ ਦੋ, 53,000। ਨਹੀਂ ਹੁੰਦਾ, ਆ ਜਾਓ ਕੋਈ
ਚਲੋ ਤੁਸੀਂ ਕਹਿਤਾ ਕੋਈ ਗੱਲ ਨਹੀਂ।
ਜਾਨ ਜਾਨ। ਜਰਸੀ ਕ੍ਰੋਸ, ਠੀਕ ਹੈ ਬਿਲਕੁਲ।
ਜਰਸੀ ਕ੍ਰਾਸ ਵੀਰ ਜੀ ਆਈ, ਬਾਕੀ ਠੰਡੀ ਸੀਲ ਜੋ।
ਕਿੰਨਾ ਦੁੱਧ ਬਾਈ ਜੀ?
ਹਾਂਜੀ ਵੀਰ ਜੀ, ਇਹਦੇ ਥੱਲੇ 13 ਕਿਲੋ ਪੱਕਾ ਜਿਹੜਾ।
ਇਸ ਟਾਈਮ 13 ਕਿਲੋ। ਇਹ ਵੀ ਖੋਲੋ, ਬੋਲ ਜੀ ਹੈ ਜੀ,
ਹਾਂਜੀ, ਬੋਲਾ ਇਹਦੇ ਥੱਲੇ ਵੀ ਵੀਡੀਓ ਬਕਾਇਦਾ ਹੈਗੀ, ਜੇਰ ਦੀ, ਸੂਈ ਦੀ, ਸਾਰਾ ਕੁਝ ਹੈਗਾ ਆਪਣੇ ਕੋਲ।
ਸਾਰਾ ਕੁਝ ਹੀ। ਲਓ ਜੀ ਦੇਖੋ ਕਰਾ ਦੀ ਸੋਹਣੀ ਵੈੜ ਦਾ, ਇਹ ਵੀ ਦੇਖੋ ਲੇਵਾ ਲੂਆ ਦੇਖੋ ਕਰਾ।
ਆਹ ਵੱਛੀ, ਇਹ ਵੱਛੀ ਜੇ ਇਹਦੇ ਮਗਰ।
ਆਹ ਵੱਛੀ ਆ ਨਾ ਜੀ।
ਹਾਂਜੀ, ਆਹ ਵੱਛੀ।
ਲਓ ਨਹੀਂ, ਨਸਲ ਬਹੁਤ ਵੈੜ ਦੇ ਜੀ। ਆ ਜਾਓ ਆ ਜਾਓ ਆ ਜਾਓ। ਚੁਆਈ ਜੋ ਵਧੀਆ।
ਮੈਂ ਨਾ ਵੀਰ ਜੀ ਇੱਕ ਨੰਬਰ ਹੈਗੇ, ਮੋਗਿਆਂ ਵਾਂਗੂ ਹੋਣਗੀਆਂ ਕਰਮਾਂ ਵਾਲੀਆਂ।
ਵਾਹ, ਠੀਕ ਆ। ਮੂੰਹ ਮਾ ਦਿਖਾਓ ਮਾੜਾ ਜਿਹਾ।
ਵੇਖੋ ਬਿਊਟੀ ਇਹਦੀ
ਠੀਕ ਆ, ਸੋਹਣੀ ਸੋਹਣੀ ਤੋਰੋ
ਹੈਗੀ ਵੀ ਸੀਲ ਆ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਬਿਲਕੁਲ। ਇਹ ਵੀ ਫਿਰ ਵੱਧ ਟੱਪੂਗੀ ਜੀ ਫਿਰ ਤਾਂ।
ਹਾਂਜੀ, ਟੱਪੂਗੀ ਵੀਰ ਜੀ 17 18 ਕਿਲੋ ਦੀ ਆ ਜੇ।
ਹਾਂ ਹਾਂਜੀ, ਅੱਛਾ ਅੱਛਾ, ਠੀਕ ਹੈ।
ਇੱਕ ਗਰਮੀ ਗੁਰਮੀ ਬੜੀ ਆ, ਕੱਲ ਹੀ ਲਿਆਂਦੀ ਆ ਵੀਰ ਜੀ ਅਜੇ, ਤੇ ਉਹਦੇ ਕਰਕੇ ਬਾਕੀ ਹੈ ਠੰਡੀ ਸੀਲ ਹੈ ਵੀਰ ਜੀ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਕੋਈ ਪਰਵਾਹ ਨਹੀਂ।
ਬੋਲੋ
ਇਹ ਵੀਰ ਜੀ 55,000 ਦੀ ਦੇ ਦਾਂਗੇ।
55,000 ਦੀ।
ਹਾਂਜੀ,
ਦੋ ਹੀ ਛੱਡ ਦੋ, ਬਾਹਲਾ ਨਹੀਂ ਕਹਿੰਦੇ।
ਹੋਰ ਹਜ਼ਾਰ ਛੱਡ ਦਾਂਗੇ, 52,000 ਦੀ ਦੇ ਦਾਂਗੇ।
ਜਾਣ ਦੋ ਫਿਰ ਤਾਂ ਠੀਕ ਆ।
ਹਾਂਜੀ, 52,000 ਦੀ।
ਇਹ ਗੱਭਣ ਆ?
ਨਹੀਂ, ਇਹ ਵੀ ਵੀਰ ਜੀ ਸੂਈ ਆ, ਇਹਦਾ ਆ ਬੱਚਾ ਜੀ।
ਅੱਛਾ ਵੀ, ਅੱਛਾ ਇਹ ਵੀ ਸੂਈ ਆ।
ਹਾਂਜੀ, ਇਹ ਵੀ ਸੂਈ ਜੀ।
ਦੁੱਧ ਕਿੰਨਾ ਜੀ?
ਇਹ ਥੱਲੇ ਵੀਰ ਜੀ 9 ਕਿਲੋ ਹੋਊਗਾ।
9 ਕਿਲੋ ਇਸ ਟਾਈਮ ਦੁੱਧ ਆ ਜੀ।
ਹਾਂਜੀ, ਇਹ ਵੀ ਸੂਈ ਆ, ਬੱਚਾ ਇਹਦਾ।
ਤੇ ਇਹ ਵੀ ਦੇਖੋ, ਠੀਕ ਆ। ਇਹ ਵੀ ਜਰਸੀ ਵਿੱਚ ਹੀ ਆ ਗਿਆ ਨਾ ਜੀ।
ਜਰਸੀ ਜੀ ਆ ਵੀਰ ਜੀ ਇਹ ਵੀ।
ਹੂੰ ਹੂੰ ਲਓ ਦੇਖੋ ਕਰਾ, ਪਹਿਲਾ ਸੂਆ।
ਪਹਿਲਾ ਸੂਆ ਵੀਰ ਜੀ ਵੈੜ ਇਹ।
ਆ ਜਾਓ ਆ ਜਾਓ।
ਅੱਗੋਂ ਵੇਖੋ ਬਿਊਟੀ ਵੈੜ, ਚੰਗੀ ਵੈੜ ਵੀਰ ਜੀ ਇਹ ਵੀ।
ਨਹੀਂ ਸੋਹਣੀ ਸੋਹਣੀ ਵੈੜ ਆ ਜੀ। ਬਸ ਠੀਕ ਆ। ਬਾਕੀ ਬਾਈ ਜੀ ਭਾਅ ਵੀ ਕਰਨਾ ਹਨਾ ਜੀ, ਭਾਅ ਤੁਹਾਡਾ ਸੋਹਣਾ ਤੇ ਭਾਅ ਵੀ ਕਰਨਾ।
ਭਾਅ ਵੀਰ ਜੀ ਇਹਦਾ ਕੋਈ ਨਹੀਂ ਜਾਇਜ਼,
ਹਾਂਜੀ ਬਾਈ ਜੀ ਫਿਰ
ਜਿੰਨੇ ਦੀ ਕਹੋ ਦੇ ਦਾਂਗੇ ਵੀਰ ਜੀ।
ਦੱਸੋ।
ਬਾਕੀ ਹੈਗੀ ਵੀ ਠੰਡੀ ਸੀਲ, 35,000 ਦੀ ਦੇ ਦਈਏ।
ਹੋਰ ਜਾਣ ਦੋ ਆਪੇ ਇੱਕੋ ਹੀ ਗੱਲ, 30,000 ਦੀ ਲਾਸਟ ਕੰਮ ਹੈ।
ਤੁਸੀਂ ਦੱਸਣਾ, ਕੋਈ ਗੱਲ ਨਹੀਂ, ਜਿੰਨੇ ਕਹੋ ਦੇ ਦਾਂਗੇ। ਹਾਂਜੀ, ਧੱਕਾ ਹੋਣਾ ਜੋ ਜ਼ਿਆਦੇ ਕਹਤੇ ਜੋ, ਦੋ ਛੱਡ ਦਾਂਗੇ, ਕੋਈ ਗੱਲ ਨਹੀਂ।
ਚਲੋ ਦੋ ਹੀ ਛੱਡ ਦਿਓ, ਚਲੋ ਜਾਣ।
ਬਾਕੀ ਕੋਈ ਨਹੀਂ, ਮੌਕੇ ਤੇ ਕਰ ਲਾਂਗੇ।
ਆਹ ਬੱਚਾ ਨਾ ਇਹਦਾ, ਠੀਕ ਆ।
ਹਾਂਜੀ, ਇਹ ਬੱਚਾ ਜੋ ਇਹਦਾ ਤਾਜੀ ਸੂਈ ਵੀਰ ਜੀ, ਨਾੜੂ ਬੱਚੇ ਦਾ ਨਾਲ ਜੋ ਇਹਦੇ।
ਤੇ ਇਹ ਮੱਝ ਗੱਭਣ ਆ?
ਇਹ ਵੀਰ ਜੀ ਮੰਨ ਲਓ ਮਹੀਨੇ ਦੀ ਕਿਹਾ ਆਪਾਂ ਨੂੰ ਘਰ ਵਾਲਿਆਂ ਤੇ ਚੈੱਕ ਪਾਸ ਨਹੀਂ ਆ, ਤੇ ਦੁੱਧ 7 ਕਿਲੋ ਜੋ।
ਅੱਛਾ, ਤੋਕੜ ਗੱਭਣ, ਖਾਲੀ ਮੰਨੀਏ, ਖਾਲੀ।
ਹਾਂਜੀ, ਮੰਨ ਲਓ ਗੱਭਣ ਨਹੀਂ, ਆਪਾਂ ਗਰੰਟੀ ਨਹੀਂ ਲੈਂਦੇ। ਦੁੱਧ 7 ਕਿਲੋ, ਪਰ ਘਰ ਵਾਲੇ ਆਂਦੇ ਵੀ ਮਹੀਨਾ ਹੋ ਗਿਆ ਮੈਂਹ ਬਣੀ ਆ।
ਠੀਕ ਆ, ਪਰ ਆਪਾਂ ਖਾਲੀ ਕਰਕੇ ਦੇਣੀ ਹੈ ਨਾ।
ਹਾਂਜੀ, ਪਰ ਆਪਾਂ ਖਾਲੀ ਕਰਕੇ ਦੇਣੀ ਅੱਗੇ, ਪਰ ਜਾਪਦੀ ਹੈਗੀ ਵੀਰ ਜੀ, ਅਗਲੇ ਦੀ ਕਿਸਮਤ ਹੈ ਅੱਗੋਂ।
ਬਿਲਕੁਲ ਕਿਸਮਤ ਆ ਬਾਈ ਜੀ।
ਹਾਂਜੀ, ਪਰ ਜਿਸ ਤਰ੍ਹਾਂ ਉਹ ਖੁੱਲੀ ਖਾਲੀ ਜੀ ਮੈਂਹ ਜਾਪਦੀ ਹੈਗੀ ਸੂਣ ਵਾਲੀ ਉਹ।
ਹਾਂ ਬਿਲਕੁਲ ਜੀ ਬਿਲਕੁਲ। ਆ ਜਾਓ ਜੀ, ਆ ਜਾਓ ਆ ਜਾਓ।
ਇਹ ਤਾਂ ਜੇ ਤਾਰੀ ਆ ਲਿਆਂਦੀ ਆ ਜੀ ਹੁਣੇ ਇਸ ਕਰਕੇ।
ਹਾਂ ਹਾਂ ਬਿਲਕੁਲ।
ਥਾਪੀ ਥਾਪੀ ਤੇ ਮਿਲਦੀ ਵੀਰ ਜੀ ਇਹ ਵੀ।
ਹਾਂਜੀ ਹਾਂਜੀ ਬਾਈ ਜੀ।
50,000 ਦੀ ਵੀਰ ਜੀ ਦੇ ਦਾਂਗੇ ਸਾਰੇ ਸ਼ਰਤੇ ਆ।
ਨਹੀਂ ਹੋਰ ਜਾਣ ਦਿਓ,
ਤੁਸੀਂ ਦੱਸਣਾ,
ਆਪੇ ਹੀ ਦੱਸ ਦਿਓ ਹੁਣ।
2000 ਘੱਟ ਦੇ ਦਿਓ, ਹੋਰ ਕੀ ਆ।
45,000 ਦੀ।
ਚੱਲ ਦੇ ਦਾਂਗੇ ਵੀਰ ਜੀ, ਤੁਸੀਂ ਹੁਣ ਕਹਿ ਤਾ ਆਪਾਂ ਮੋੜਨਾ ਥੋੜੀ, 45,000 ਦੀ ਦੇ ਦਾਂਗੇ।
ਚਲੋ ਮੈਂ ਜਾਣ ਦਿਓ। ਦੇਖੋ ਜੀ ਆਹ ਪਸ਼ੂ ਵੀਰਾਂ ਕੋਲ ਜੀ, ਇੱਥੇ ਮੇਰਾ ਵੀਰ ਆ ਕੇ ਆ ਦੀ ਚੈੱਕ ਕਰਕੇ ਪਾਸ ਕਰ ਚੁਆਈ ਕਰਕੇ, ਨਹੀਂ ਬਾਈ ਜੀ?
ਬਿਲਕੁਲ ਬਿਲਕੁਲ ਵੀਰ ਜੀ, 2 ਦਿਨ ਆਉਣ, 4 ਦਿਨ ਆਉਣ, ਆਪਣੀ ਤਸੱਲੀ ਕਰਕੇ ਫਿਰ ਖੜਨ, ਕਿ ਜਿਹੜਾ ਤੁਹਾਨੂੰ ਵੀ ਕੱਲ ਨੂੰ ਉਲਾਂਭਾ ਦੇਣਾ ਕਮੈਂਟ 'ਚ, ਉਹ ਵੀ ਮਾੜਾ ਆ।
ਹਾਂ ਹਾਂਜੀ ਹਾਂਜੀ, ਤਸੱਲੀ ਕਰਕੇ ਲੈ ਕੇ ਜਾਓ ਬਸ।
ਇੱਥੇ ਆਣ ਕੇ ਤਸੱਲੀ ਕਰੋ ਆਪਣੀ।
ਬਿਲਕੁਲ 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 ਬਾਈ ਜੀ ਬਿਲਕੁਲ।
ਹਾਂਜੀ ਬਿਲਕੁਲ, ਸੂਈਆਂ ਸਵਾਈਆਂ ਇਹ ਕਿਹੜੀਆਂ ਵੀ ਗੱਭਣਾਂ, ਤੇ ਆਪਣੀ ਪੂਰੀ ਤਸੱਲੀ ਕਰਕੇ ਖੜੋ।
ਨਾ ਨਾ ਨਾ, ਸਹੀ ਸਹੀ। ਨੰਬਰ ਜੀ?
ਨੰਬਰ 9877712612, 9814895437।
ਠੀਕ ਆ। ਪਿੰਡ ਨੂਰਪੁਰ।
ਪਿੰਡ ਨੂਰਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।